ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸਾਰੇ ਬਹੁਤ ਵਧੀਆ ਹੋਵੋਗੇ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਜਿਹਦੇ ਵਿੱਚ ਤੁਹਾਨੂੰ ਬਹੁਤ ਹੀ ਸੋਹਣੇ ਸੂਟ ਦਿਖਾਉਣ ਜਾ ਰਹੇ ਹਾਂ ਜੀ। ਇਹ ਸੂਟ ਐਸਕੇ ਦੇ ਫੈਬਰਿਕ ਤੇ ਬਣੇ ਹੋਏ ਨੇ ਤੇ ਇਹਨਾਂ ਦੇ ਵਿੱਚ ਖਾਸੀਅਤ ਇਹ ਹੈ ਕਿ ਬਹੁਤ ਜ਼ਿਆਦਾ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਨੇ। ਇਸ ਤੋਂ ਪਹਿਲਾਂ ਜਿਹੜੀ ਵੀਡੀਓ ਪਾਈ ਸੀ, ਉਹ ਵੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੀਗੇ, ਇਹ ਉਸ ਤੋਂ ਵੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਨੇ। ਜਿਹੜਾ ਇਹ ਫਸਟ ਸੂਟ ਹੈ, ਉਹਦੇ ਉੱਪਰ ਤੁਸੀਂ ਦੇਖ ਸਕਦੇ ਹੋ, ਬੜਾ ਸੋਹਣਾ ਨੈਕ ਤੇ ਐਮਬ੍ਰੋਇਡਰੀ ਹੋਈ ਹੋਈ ਹੈ ਮਲਟੀ ਕਲਰ ਦੀ। ਬੜਾ ਸੋਹਣਾ ਪੀਕੌਕ ਜਿਹਾ ਸ਼ੇਡ ਹੈ, ਨੀਚੇ ਕਲੀਆਂ ਜਾ ਰਹੀਆਂ ਨੇ ਤੇ ਇਹਦੀ ਸਲੀਵਸ ਦੇ ਉੱਪਰ ਬੂਟਾ ਆਊਗਾ ਤੇ ਇਹਦੇ ਨਾਲ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ। ਕੰਟਰਾਸਟ ਅਸੀਂ ਨੇ ਦੁਪੱਟਾ ਰੱਖਿਆ ਹੋਇਆ। ਇਹ ਦੁਪੱਟਾ ਹੈ। ਦੁਪੱਟੇ ਦੇ ਜਿਹੜੇ ਪੱਲੇ ਨੇ, ਉਹ ਅਸੀਂ ਨੇ ਸ਼ਰਟ ਚੋਂ ਫੈਬਰਿਕ ਉਤਾਰ ਕੇ ਉਹਦੇ ਉੱਪਰ ਇਹਨਾਂ ਨੂੰ ਪੈਚ ਕੀਤਾ ਤੇ ਉੱਪਰ ਸਾਰੀ ਬੇਲ ਦਿੱਤੀ ਹੈ। ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਸੈਕਿੰਡ ਕਲਰ ਹੈ, ਬਹੁਤ ਸੋਹਣਾ ਰਾਇਲ ਬਲੂ ਤੇ ਥੋੜਾ ਜਿਹਾ ਡਿਜ਼ਾਈਨਿੰਗ ਚੇਂਜ ਹੈ, ਪਰ ਸਟੱਫ ਬਿਲਕੁਲ ਸੇਮ ਹੈ। ਤੁਸੀਂ ਦੇਖ ਸਕਦੇ ਹੋ, ਇਹ ਰਾਇਲ ਬਲੂ ਕਲਰ ਹੈ। ਮਤਲਬ ਬਹੁਤ ਜ਼ਿਆਦਾ ਜਿਵੇਂ ਅੱਖਾਂ ਜਿਹੀਆਂ ਨੂੰ ਖਾਣ ਵਾਲਾ ਨਹੀਂ, ਬਹੁਤ ਸੋਬਰ ਜਿਹਾ ਕਲਰ ਹੈ ਇਹ। ਇਹ ਨੈਕ ਦੇ ਉੱਪਰ ਐਮਬ੍ਰੋਇਡਰੀ ਹੈ। ਠੀਕ ਹੈ ਜੀ। ਜਿਹੜੀ ਨੀਚੇ ਅਸੀਂ ਨੇ ਦੋ ਇਸ ਤਰ੍ਹਾਂ ਬੰਚ ਦਿੱਤੇ ਹੋਏ ਨੇ, ਉੱਪਰ ਕਲੀਆਂ ਜਾ ਰਹੀਆਂ ਨੇ, ਇੱਥੇ ਇੱਕ ਛੋਟਾ ਜਿਹਾ ਬੂਟਾ ਦਿੱਤਾ ਹੋਇਆ। ਇਹਦੇ ਨਾਲ ਅਸੀਂ ਪੀਚ ਕਲਰ ਦਾ ਕੰਟਰਾਸਟ ਰੱਖਿਆ ਹੋਇਆ। ਤੁਸੀਂ ਦੇਖ ਸਕਦੇ ਹੋ, ਇਹ ਬੇਲ ਜਾ ਰਹੀ ਹੈ ਇੱਥੇ। ਠੀਕ ਹੈ ਜੀ। ਇਹ ਉਸੇ ਤਰ੍ਹਾਂ ਹੀ ਸਟੱਫ ਨੂੰ ਐਡ ਕੀਤਾ ਹੋਇਆ ਤੇ ਜੁਆਇੰਟ ਦੇ ਉੱਪਰ ਵੀ ਅਸੀਂ ਨੇ ਐਮਬ੍ਰੋਇਡਰੀ ਕੀਤੀ ਹੋਈ ਹੈ। ਹਾਂਜੀ, ਜਿਹੜਾ ਇਹ ਵਾਲਾ ਸੂਟ ਹੈ ਵੀ ਬਹੁਤ ਸੋਹਣਾ ਫੈਬਰਿਕ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ, ਰਿੰਕਲ ਫ੍ਰੀ ਹੈ ਤੇ ਨੀਚੇ ਅਸੀਂ ਨੇ ਇਹਦੇ 'ਚ ਮਸ਼ੀਨ ਦੀ ਐਮਬ੍ਰੋਇਡਰੀ ਕੀਤੀ ਹੋਈ ਹੈ, ਕਲੀਆਂ ਜਾ ਰਹੀਆਂ ਨੇ ਤੇ ਨੈਕ ਦੇ ਉੱਪਰ ਬਹੁਤ ਸੋਹਣਾ ਵਰਕ ਹੈ। ਕਲਰ ਕੰਟਰਾਸਟ ਵੀ ਬਹੁਤ ਸੋਹਣੇ ਲਾਏ ਹੋਏ ਨੇ ਤੇ ਇਹਦੀਆਂ ਸਲੀਵਸ ਦੇ ਉੱਪਰ ਵਰਕ ਹੈ। ਇਹ ਵਰਕ ਇਹਦੀਆਂ ਸਲੀਵਸ ਦੇ ਉੱਪਰ ਹੈ। ਸਲੀਵਸ ਦੇ ਉੱਪਰ ਵੀ ਵਧੀਆ ਵਰਕ ਕੀਤਾ ਹੋਇਆ, ਸਾਰਿਆਂ ਦੀਆਂ ਸਲੀਵਸ ਦੇ ਉੱਪਰ ਵਰਕ ਮਿਲੂਗਾ ਤੁਹਾਨੂੰ। ਤੇ ਇਹਦੇ ਨਾਲ ਅਸੀਂ ਨੇ ਇਸ ਤਰ੍ਹਾਂ ਚਨੌਨ ਸ਼ਿਫੋਨ ਦਾ ਦੁਪੱਟਾ ਐਡ ਕੀਤਾ ਹੋਇਆ। ਪ੍ਰਿੰਟਡ ਦੁਪੱਟਾ ਹੈ, ਨਵਾਂ ਕਨਸੈਪਟ ਹੈ। ਤੁਸੀਂ ਚਾਹੋ ਤਾਂ ਇਹਦੀ ਲੇਸ ਨਾਲ ਫਿਨਿਸ਼ਿੰਗ ਕਰਵਾ ਸਕਦੇ ਹੋ। ਹਾਂਜੀ, ਇਹਦੇ ਵਿੱਚ ਜਿਹੜਾ ਅਸੀਂ ਫਸਟ ਤੁਹਾਨੂੰ ਦਿਖਾਇਆ ਸੀ, ਇਸ ਦੇ ਵਿੱਚ ਸੈਕੰਡ ਕਲਰ ਇਹ ਵਾਲਾ ਬੜਾ ਸੋਹਣਾ ਮਹਿਰੂਨ ਜਿਹਾ ਕਲਰ ਹੈ। ਇਹਦੇ ਉੱਪਰ ਵੀ ਅਸੀਂ ਨੇ ਇਸ ਤਰ੍ਹਾਂ ਐਮਬ੍ਰੋਇਡਰੀ ਕੀਤੀ ਹੋਈ ਹੈ ਮਸ਼ੀਨ ਦੀ। ਬੜਾ ਸੋਹਣਾ ਥ੍ਰੈਡ ਯੂਜ਼ ਕੀਤੇ ਹੋਏ ਨੇ ਇਹਦੇ ਉੱਪਰ ਅਸੀਂ ਨੇ ਕਲਰ ਕੰਟਰਾਸਟ ਦੇ ਵਿੱਚ। ਤੇ ਇਹਦੇ ਨਾਲ ਵੀ ਚਨੌਨ ਸ਼ਿਫੋਨ ਦਾ ਦੁਪੱਟਾ, ਬੜਾ ਸੋਹਣਾ ਫਲੋਰ ਜਿਹਾ ਪ੍ਰਿੰਟ ਹੈ ਦੁਪੱਟੇ ਦਾ, ਤੁਸੀਂ ਦੇਖ ਸਕਦੇ ਹੋ।
ਜਦੋਂ ਵੀਅਰ ਕਰੋਗੇ ਨਾ, ਮਤਲਬ ਅਲੱਗ ਜਿਹਾ ਕਨਸੈਪਟ ਲੱਗੂਗਾ। ਇਹਦੀਆਂ ਵੀ ਸਲੀਵਸ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ। ਹਾਂਜੀ, ਜਿਹੜਾ ਇਹ ਵਾਲਾ ਸੂਟ ਹੈ, ਇਹ ਜਾਰਜਟ ਦੇ ਉੱਪਰ ਬਣਿਆ ਹੋਇਆ, ਲਾਈਨਿੰਗ ਵਾਲੀ ਜਾਰਜਟ ਹੈ। ਘੇਰੇ ਦੇ ਉੱਪਰ ਅਸੀਂ ਇਸ ਤਰ੍ਹਾਂ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ ਹੈ, ਬੜਾ ਯੂਨੀਕ ਜਿਹਾ, ਇਹਨੂੰ ਕਿਸੇ ਵੀ ਏਜ ਦੀ ਲੇਡੀਜ਼ ਵੀਅਰ ਕਰ ਸਕਦੇ ਨੇ। ਤੇ ਉੱਪਰ ਤੱਕ ਬੂਟੀ ਜਾ ਰਹੀ ਹੈ। ਤੁਹਾਨੂੰ ਸਲੀਵਸ ਦੇ ਉੱਪਰ ਵੀ ਵਰਕ ਮਿਲੂਗਾ। ਇਹ ਵਰਕ ਇਹਦੀਆਂ ਸਲੀਵਸ ਦੇ ਉੱਪਰ ਆਊਗਾ। ਠੀਕ ਹੈ ਜੀ, ਇਹਦੇ ਦੁਪੱਟੇ ਦੇ ਉੱਪਰ ਵੀ ਵਰਕ ਹੋਇਆ ਹੋਇਆ। ਜਾਰਜਟ ਦਾ ਹੀ ਦੁਪੱਟਾ ਹੈ, ਸਾਰੇ ਦੁਪੱਟੇ ਦੇ ਉੱਪਰ ਇਸ ਤਰ੍ਹਾਂ ਬੂਟੀ ਹੈ। ਹਾਂਜੀ, ਜਿਹੜਾ ਇਹ ਸੂਟ ਹੈ, ਇਹ ਵੀ ਜਾਰਜਟ ਦੇ ਉੱਪਰ ਹੈ। ਇਹ ਪੀਚ ਟੋਨ ਦਾ ਸੂਟ ਹੈ, ਬਹੁਤ ਸੋਹਣਾ ਕਲਰ ਹੈ ਇਹ। ਤੇ ਘੇਰੇ ਦੇ ਉੱਪਰ ਅਸੀਂ ਇਸ ਤਰ੍ਹਾਂ ਵਰਕ ਕੀਤਾ ਹੋਇਆ। ਤੁਸੀਂ ਚਾਹੋ ਤਾਂ ਇੱਥੋਂ ਅਸੀਂ ਸਟਿਚਿੰਗ ਦੇ ਵਿੱਚ ਕਟਿੰਗ ਵੀ ਕਰਵਾ ਸਕਦੇ ਹੋ, ਜਿਵੇਂ ਟ੍ਰੈਂਡ ਦੇ ਵਿੱਚ ਹੈ, ਥੋੜਾ ਕੱਟ ਪਵਾ ਸਕਦੇ ਹੋ। ਤੇ ਇਹਦੀਆਂ ਸਲੀਵਸ ਦੇ ਉੱਪਰ ਵਰਕ ਹੈ ਤੇ ਇਹਦੀ ਬਾਟਮ ਦੇ ਉੱਪਰ ਵਰਕ ਹੈ ਤੇ ਵਰਕ ਇਹਦੀ ਨੈਕ ਦੇ ਉੱਪਰ ਆਊਗਾ ਜੀ। ਇਹਦੀ ਨੈਕ ਦੇ ਉੱਪਰ ਵਰਕ ਹੈ ਤੇ ਇਹਦੇ ਨਾਲ ਦੁਪੱਟਾ ਹੈ। ਦੁਪੱਟੇ ਦੇ ਫੋਰ ਸਾਈਡ ਅਸੀਂ ਸਕੈਲਪਿੰਗ ਕੀਤੀ ਹੋਈ ਹੈ। ਜਿਹੜੀ ਇਹ ਵੀਡੀਓ ਹੈ ਜੀ, ਇਹਦੇ ਵਿੱਚ ਜਿਹੜੇ ਅਸੀਂ ਤੁਹਾਨੂੰ ਸੂਟਸ ਦਿਖਾਏ ਨੇ, ਉਹ ਸਾਡੇ ਕੋਲੇ ਅਵੇਲੇਬਲ ਹੈਗੇ ਨੇ। ਜੇ ਇਹਨਾਂ ਦਾ ਤੁਸੀਂ ਕਿਸੇ ਹੋਰ ਸਟੱਫ ਦੇ ਉੱਪਰ ਕਸਟਮਾਈਜ਼ ਕਰਾਉਂਦੇ ਹੋ, ਤਾਂ ਉਹਨਾਂ ਦਾ ਰੇਟ ਇਹ ਵਾਲਾ ਨਹੀਂ ਲੱਗੇਗਾ, ਕਿਉਂਕਿ ਇਹ ਬਿਲਕੁਲ ਲੈਸ ਪ੍ਰਾਈਸ ਦੇ ਉੱਪਰ ਨੇ। ਕਸਟਮਾਈਜ਼ ਹੋ ਜਾਣਗੇ, ਬਟ ਤੁਹਾਨੂੰ ਰੇਟ ਉਸ ਦੇ ਅਕੋਰਡਿੰਗ ਹੀ ਲੱਗੇਗਾ। ਤੇ ਇਹਨਾਂ ਸੂਟਾਂ ਦਾ ਆਰਡਰ ਕਰਨ ਲਈ ਤੁਸੀਂ ਮੈਨੂੰ DM ਕਰ ਸਕਦੇ ਹੋ। DM ਕਰਨ ਲਈ ਮੇਰਾ WhatsApp number ਹੈਗਾ 9646100307। ਇਸ ਨੰਬਰ ਤੇ ਤੁਸੀਂ ਮੈਨੂੰ DM ਕਰਕੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ ਜੀ। Thank you.